ਹਾਂਜੀ ਦੋਸਤੋ, 65-70 ਦੀ ਉਮਰ ਤੱਕ ਰਹੋਗੇ ਸਿਹਤਮੰਦ, ਅਪਣਾਓ ਇਹ ਨਿਯਮ ਨੰਬਰ 1। ਜੇਕਰ ਤੁਸੀਂ ਹਮੇਸ਼ਾ ਸਿਹਤਮੰਦ ਰਹਿਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਤਾਜ਼ੀਆਂ ਸਬਜ਼ੀਆਂ ਦੀ ਵਰਤੋਂ ਕਰੋ। ਨੰਬਰ 2, ਤਾਜ਼ੇ ਮੱਖਣ ਅਤੇ ਤਾਜ਼ੇ ਫਲਾਂ ਦੀ ਵਰਤੋਂ ਕਰੋ। ਨੰਬਰ 3, ਜ਼ੁਕਾਮ ਦੀ ਸਥਿਤੀ ਵਿੱਚ ਕੋਸੇ ਪਾਣੀ ਦੀ ਵਰਤੋਂ ਕਰੋ। ਨੰਬਰ 4, ਆਪਣੀ ਖੁਰਾਕ ਵਿੱਚ 60 ਤੋਂ 70% ਫਲ ਅਤੇ ਸਬਜ਼ੀਆਂ ਦੀ ਵਰਤੋਂ ਕਰੋ। ਨੰਬਰ 5, ਭੋਜਨ ਤੋਂ 1 ਘੰਟਾ ਬਾਅਦ ਸੈਰ ਜ਼ਰੂਰ ਕਰੋ। ਨੰਬਰ 6, ਭੋਜਨ, ਚਾਹ, ਕੌਫੀ ਦਾ ਸੇਵਨ ਕਰਨ ਤੋਂ ਬਾਅਦ ਕੁਰਲੀ ਜ਼ਰੂਰ ਕਰੋ। ਨੰਬਰ 7, ਕੋਸੇ ਪਾਣੀ 'ਚ ਇੱਕ ਚਮਚ ਸ਼ਹਿਦ ਮਿਲਾ ਕੇ ਦਿਨ ਵਿੱਚ ਦੋ ਵਾਰ ਪੀਓ। ਨੰਬਰ 8, ਦਿਨ ਵਿੱਚ 7-8 ਗਲਾਸ ਪਾਣੀ ਪੀਓ। ਨੰਬਰ 9, ਰੋਜ਼ਾਨਾ ਪਪੀਤੇ ਦੀ ਵਰਤੋਂ ਕਰੋ। ਨੰਬਰ 10, ਰੋਜ਼ਾਨਾ ਸਵੇਰ ਦੀ ਸੈਰ ਅਤੇ ਹਲਕੀ ਕਸਰਤ ਕਰੋ। ਨੰਬਰ 11, ਸਿਗਰਟ ਅਤੇ ਸ਼ਰਾਬ ਦੀ ਵਰਤੋਂ ਨਾ ਕਰੋ। ਨੰਬਰ 12, ਤਲੇ ਹੋਏ ਭੋਜਨ, ਫਾਸਟ ਫੂਡ ਅਤੇ ਡੇਅਰੀ ਉਤਪਾਦਾਂ ਦਾ ਸੇਵਨ ਨਾ ਕਰੋ। ਨੰਬਰ 13, ਮਠਿਆਈਆਂ ਅਤੇ ਕੋਲਡ ਡਰਿੰਕ ਤੋਂ ਦੂਰ ਰਹੋ। ਨੰਬਰ 14, ਗਾਜਰ ਅਤੇ ਚੁਕੰਦਰ ਦਾ ਰਸ ਪੀਓ। ਨੰਬਰ 15, ਰੋਜ਼ਾਨਾ ਇੱਕ ਸੇਬ ਜ਼ਰੂਰ ਖਾਓ। ਨੰਬਰ 16, ਗਰਮੀਆਂ ਵਿੱਚ ਨਿੰਬੂ ਪਾਣੀ ਦਾ ਸੇਵਨ ਜ਼ਰੂਰ ਕਰੋ। ਧੰਨਵਾਦ ਜੀ।